ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪ੍ਰੀਤ ਜੰਕਸ਼ਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਚੱਲੇ ਹਾਂ ਤੁਹਾਨੂੰ ਵਿਸਾਖੀ ਦੀਆਂ ਤਿਆਰੀਆਂ ਦਿਖਾਉਣ ਵਾਸਤੇ। ਅੱਜ ਸਾਡਾ ਤੀਜਾ ਦਿਨ ਹੈ। ਕੰਮਕਾਰ ਸਾਂਭਦੇ ਸਮਾਉਂਦੇ, ਹੌਲੀ ਹੌਲੀ ਪੇਸ਼ੈਂਟ ਤੋਰਦੇ ਲੇਟ ਹੋ ਜਾਂਦੇ ਅਕਸਰ। ਕੱਲ੍ਹ ਥੋੜ੍ਹਾ ਜਿਹਾ ਸੁਨੇਹਾ ਚਲੇ ਗਏ ਸੀਗੇ। ਸੋ ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰੂ ਕੀ ਨਗਰੀ ਦੇ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਤਾਂ ਜੀ ਸਰ, ਥੋੜ੍ਹਾ ਜਿਹਾ ਧਿਆਨ ਨਾਲ ਆਪਣਾ ਬੰਬੂ ਕੱਟ ਲਾਉਣਾ ਆਪਾਂ। ਫਿਲਹਾਲ ਆਪਾਂ ਕੰਮ ਮੁਕਾ ਲਿਆ, ਹੁਣ ਚੱਲੇ ਆ ਵਿਸਾਖੀ ਦਾ ਮੇਲੇ ਦਾ ਇੰਜੋਇਮੈਂਟ ਕਰਨ, ਮਨੋਰੰਜਨ ਕਰਨ ਲਈ। ਤਾਂ ਜੀ ਧਿਆਨ ਨਾਲ ਥੋੜ੍ਹਾ ਜਿਹਾ, ਅੱਗੇ ਤੋਂ ਕੋਈ ਵਹੀਕਲ ਆ ਸਕਦਾ, ਮੇਨ ਰੋਡ ਆਪਣਾ ਇਹ। ਥੋੜ੍ਹਾ ਜਿਹਾ ਧਿਆਨ ਨਾਲ।
ਕੋਈ ਨਹੀਂ, ਮੈਂ ਹੌਲੀ ਹੌਲੀ ਉਤਾਰੂੰਗਾ, ਨਿਸ਼ਚਿੰਤ ਰਹੋ। ਬ੍ਰੇਕਾਂ ਤੇ ਪੈਰ ਨੇ ਮੇਰੇ। ਤੁਸੀਂ ਆ ਜਾਓ, ਬਹਿ ਜਾਓ ਕਰਾਂ ਆਰਾਮ ਨਾਲ।
ਹਾਂਜੀ, ਤਾਂ ਜੀ ਅੱਜ ਦਾ ਮੌਸਮ ਬਹੁਤ ਜ਼ਿਆਦਾ ਗਰਮ ਹੈ, ਪਰ ਆਪਾਂ ਫਿਰ ਵੀ ਹੌਸਲੇ ਵਾਲੇ ਬੰਦੇ ਆ, ਠੀਕ ਹੈ। ਆਪਾਂ ਨਹੀਂ ਚਾਹੁੰਦੇ ਵੀ ਆਪਣਾ ਕੋਈ ਵੀ ਵਲੌਗ ਹੈ ਜਿਹੜਾ ਉਹ ਗਰਮੀ ਦੀ ਵਜ੍ਹਾ ਕਰਕੇ ਨਾ ਬਣ ਪਾਏ। ਤਾਂ ਕੰਮ ਵਗੈਰਾ ਸਭ ਕੁਝ ਨਿਬੇੜ ਕੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਖੰਡਾ ਚੌਂਕ ਦੇ ਕੋਲ। ਖੰਡਾ ਚੌਂਕ ਫਿਲਹਾਲ ਹਜੇ ਸਜਾਇਆ ਨਹੀਂ ਗਿਆ, ਆਪਣੇ ਨੈਕਸਟ ਵੀਡੀਓਜ਼ ਦੇ ਵਿੱਚ ਆਪਾਂ ਨੂੰ ਇਹ ਬਹੁਤ ਹੀ ਸੋਹਣੇ ਰੂਪ ਦੇ ਵਿੱਚ ਦੇਖਣ ਨੂੰ ਮਿਲੂਗਾ।
ਜਿਸ ਤਰ੍ਹਾਂ ਗਰਮੀ ਹੈ ਜਸ਼ਨ, ਪਿਛਲੇ ਸਮਿਆਂ ਦੇ ਵਿੱਚ ਨਾ, ਪੁਰਾਣੇ ਸਮਿਆਂ ਦੇ ਵਿੱਚ ਇੱਕ ਦਿਨ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਇੱਕ ਰਾਤ ਨੂੰ ਪੂਰਾ ਪੂਰਾ ਭਾਰੀ ਤੂਫਾਨ ਆਇਆ ਸੀ। ਉਸ ਟਾਈਮ ਬਜ਼ੁਰਗ ਗੱਲ ਕਰਦੇ ਸੀ, ਕਹਿੰਦੇ ਬਠਿੰਡੇ ਵਾਲਾ ਦਿਓ ਆ ਗਿਆ, ਉਹਨੇ ਕਾਫੀ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਸੀਗੀ। ਇੰਨੀ ਕੁ ਜ਼ਿਆਦਾ ਭੰਨ ਤੋੜ ਕੀਤੀ ਸੀਗੀ ਵੀ ਜਦੋਂ ਬੱਸਾਂ ਆਉਂਦੀਆਂ ਸੀਗੀਆਂ, ਰੋਡ ਦੇ ਉੱਪਰ ਦਰਖਤ ਡਿੱਗੇ ਪਏ ਸੀ। ਦਰਖਤ ਡਿੱਗਣ ਕਰਕੇ ਰੋਡ ਜਿਹੜੀਆਂ ਬੱਸਾਂ ਸੀਗੀਆਂ ਉਹ ਸਾਈਡ ਤੋਂ ਦੀ ਹੋ ਕੇ ਨਿਕਲਦੀਆਂ ਸੀਗੀਆਂ। ਅਤੇ ਸਾਡੇ ਕੋਲ ਇੱਕ ਅੰਕਲ ਖੜ੍ਹੇ ਸੀਗੇ, ਸਾਡੇ ਪਿੰਡ ਦੇ ਸੀਗੇ, ਅਤੇ ਉਹ ਬੋਲ ਰਹੇ ਸੀ। ਉਹ ਡਰ ਡਰ ਜਾਂਦੇ ਸੀ ਜਦੋਂ ਟਾਕੀ ਦੇ ਵਿੱਚ ਖੜ੍ਹੇ ਸੀ, ਭੀੜ ਬਹੁਤ ਜ਼ਿਆਦਾ ਸੀ। ਉਹ ਬੋਲ ਰਿਹਾ ਸੀ, ਉਹ ਡਰਾਈਵਰਾ ਡਰਾਈਵਰਾ ਮੋਟਰ ਗਈ, ਉਹ ਮੋਟਰ ਗਈ, ਮੋਟਰ ਗਈ, ਇਸ ਤਰ੍ਹਾਂ ਦਾ ਉਹ ਕਰਦਾ ਸੀ ਅਤੇ ਸਾਰੇ ਲੋਕ ਹੱਸਣ ਲੱਗ ਜਾਂਦੇ ਸੀਗੇ। ਅਤੇ ਉਦੋਂ ਇੱਕ ਅਲੱਗ ਤਰ੍ਹਾਂ ਦਾ ਬੜਾ ਵਧੀਆ ਸਿਸਟਮ ਜਿਹੜਾ ਬਣਿਆ ਹੋਇਆ ਸੀਗਾ। ਅਤੇ ਆਹ ਖੰਡਾ ਚੌਂਕ ਤੋਂ ਅੱਗੇ ਹੁੰਦੇ ਹੋਏ ਹੁਣ ਆਪਾਂ ਪਹੁੰਚੇ ਹਾਂ ਏ ਗੇਟ ਦੇ ਥੱਲੇ ਦੀ। ਨਵੀਆਂ ਨਵੀਆਂ ਦੁਕਾਨਾਂ ਜੋ ਸਜ ਰਹੀਆਂ ਨੇਗੀਆਂ, ਅਤੇ ਆਹ ਵੀਰ ਕੜਾਹੀਆਂ ਵਾਲੇ ਵੀ ਆ ਚੁੱਕੇ ਨੇ।
ਇਹ ਕਹਿੰਦੇ ਨੇ ਵੀ ਬਹੁਤ ਹੀ ਜ਼ਿਆਦਾ ਸਰਬ ਲੋਹ ਦੀਆਂ ਬਣੀਆਂ ਹੋਈਆਂ, ਸ਼ੁੱਧ ਲੋਹੇ ਦੀਆਂ ਬਣੀਆਂ ਹੋਈਆਂ ਕੜਾਹੀਆਂ ਹੁੰਦੀਆਂ ਨੇ। ਕੜਾਹੀਆਂ ਹੋ ਗਏ, ਕੌਲ ਹੋ ਗਏ, ਠੀਕ ਹੈ। ਜ਼ਿਆਦਾਤਰ ਜਿਹੜੇ ਸਾਡੇ ਨਿਹੰਗ ਸਾਹਿਬਾਨ ਹੁੰਦੇ ਆ, ਉਹਨਾਂ ਦੇ ਸਭ ਤੋਂ ਫੇਵਰਟ ਭਾਂਡਾ ਹੁੰਦਾ। ਉਹ ਆਏ ਵਾਰੀ ਜਦੋਂ ਵੀ ਵਿਸਾਖੀ 'ਤੇ ਆਉਂਦਾ, ਮੇਰਾ ਖੁਦ ਦਾ ਦਾਦਾ ਨਿਹੰਗ ਸਿੰਘ ਸੀਗਾ, ਉਹ ਜਦੋਂ ਵੀ ਵਿਸਾਖੀ 'ਤੇ ਆਉਂਦਾ ਹੁੰਦਾ ਸੀ ਤਾਂ ਇਹ ਸਰਬ ਲੋਹ ਦਾ ਬਾਟਾ ਤਾਂ ਜ਼ਰੂਰ ਲੈ ਕੇ ਜਾਂਦਾ ਹੁੰਦਾ ਸੀ। ਅਤੇ ਇਹਦੇ ਇੱਕ ਚੀਜ਼ ਹੋਰ ਹੈ, ਇਹਨੂੰ ਜਦੋਂ ਮਾਂਜਦੇ ਆ ਰੇਤੇ ਨਾਲ, ਬਰੇਤੀ ਨਾਲ, ਬਹੁਤ ਮਿਹਨਤ ਨਾਲ ਮਾਂਜਿਆ ਜਾਂਦਾ, ਛੇਤੀ ਦਿਨੇ ਧੋਤਾ ਵੀ ਨਹੀਂ ਜਾਂਦਾ ਹੈਗਾ।
ਆਹ ਦੇਖੋ ਜੀ, ਹੁਣ ਆਪਾਂ ਆਸੇ-ਪਾਸੇ ਦੇਖ ਰਹੇ ਹਾਂ ਦੁਕਾਨਾਂ ਦੀ ਜਿਹੜੀ ਸਜਾਵਟ ਹੈ ਤੇ ਦੁਕਾਨਾਂ ਦੀ ਜਿਹੜੀ ਗਿਣਤੀ ਹੈ, ਠੀਕ ਹੈ, ਪਿਛਲੀਆਂ ਵੀਡੀਓਜ਼ ਦੇ ਕੰਪੈਰੀਟਿਵ ਬਹੁਤ ਹੀ ਜ਼ਿਆਦਾ ਵੱਧ ਗਈ ਹੈ। ਸਾਹਮਣੇ ਅਸੀਂ ਦੇਖ ਰਹੇ ਹਾਂ ਦਰਸ਼ਨੀ ਦਿਉੜੀ, ਉੱਪਰ ਲਿਖਿਆ ਹੋਇਆ ਜੀ ਜੀ ਆਇਆਂ ਨੂੰ। ਪਿਛਲੇ ਸਾਲ ਤਾਂ ਇਹ ਪੂਰੇ ਟੰਬਿਆਂ ਟੁੰਬਿਆਂ ਨਾਲ ਬਿਲਕੁਲ ਜਾਮ ਕੀਤੀ ਪਈ ਸੀਗੀ, ਪਰ ਸਾਨੂੰ ਐਤਕੀ ਵੀ ਇੱਦਾਂ ਲੱਗਦਾ ਸੀ ਵੀ ਨਹੀਂ ਇਹ ਰੈਡੀ ਹੋਣੀ, ਪਰ ਫਿਰ ਵੀ ਇਹਨਾਂ ਨੇ ਪੂਰਾ ਜ਼ੋਰ ਲਗਾ ਕੇ ਐਤਕੀ ਨੂੰ ਰੈਡੀ ਕਰ ਹੀ ਦਿੱਤਾ। ਤਾਂ ਜੀ ਹੁਣ ਆਪਾਂ ਸਿਰ ਢੱਕ ਲਿਆ ਕਿਉਂਕਿ ਇਹ ਸਾਡੇ ਵਾਸਤੇ ਢੱਕਣਾ ਬਹੁਤ ਜ਼ਰੂਰੀ ਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਇੰਟਰਨਲ ਕੰਪਲੈਕਸ ਦੇ ਅੰਦਰ ਐਂਟਰ ਹੋ ਚੁੱਕੇ ਹਾਂ। ਦੁਕਾਨਾਂ ਆਸੇ-ਪਾਸੇ ਲੈ ਲਈਆਂ, ਲੋਕਾਂ ਨੇ ਥਾਂ ਮੱਲ ਲਈ ਹੈ। ਬਈ ਇਹ ਜਿਹੜਾ ਠੇਕਾ ਹੁੰਦਾ ਬਹੁਤ ਹੀ ਜ਼ਿਆਦਾ ਮਹਿੰਗਾ ਠੇਕਾ ਹੁੰਦਾ, ਲੋਕਾਂ ਨੂੰ ਜਿਹੜੀ ਫੁੱਟ ਫੁੱਟ ਦੀ ਜਗ੍ਹਾ ਗੀ ਲੱਖਾਂ ਲੱਖਾਂ ਦੇ ਹਿਸਾਬ ਨਾਲ।
ਐਤਕੀ 2.25 ਕਰੋੜ ਰੁਪਏ ਦਾ ਠੇਕਾ ਗਿਆ।
ਬਹੁਤ ਜ਼ਿਆਦਾ ਮਹਿੰਗਾ ਠੇਕਾ ਗਿਆ ਪਿਛਲੇ ਦੇ ਕੰਪੈਰੀਟਿਵ। ਡੇ ਬਾਏ ਡੇ ਜਿਹੜਾ ਠੇਕਾ ਹੁਣ ਕੀ ਆ ਵੱਧਦਾ ਜਾ ਰਿਹਾ, ਠੀਕ ਹੈ। ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਅਤੇ ਦੂਰੋਂ ਦੂਰੋਂ ਦੁਕਾਨਦਾਰ ਜਿਹੜੇ ਆਉਂਦੇ ਨੇ, ਈਵਨ ਕਹਿ ਲਓ ਵੀ ਇੰਟਰ ਸਟੇਟ ਨੇ ਜਿਵੇਂ, ਉਹ ਵੀ ਇੱਥੇ ਰੁਜ਼ਗਾਰ ਦੇ ਖਾਤਰ ਇੱਥੇ ਆਉਂਦੇ ਆ ਇਹਨਾਂ ਦਿਨਾਂ ਦੇ ਦੌਰਾਨ। ਦੇਖ ਰਹੇ ਹਾਂ ਆਪਾਂ ਬਹੁਤ ਹੀ ਸੋਹਣੇ ਸੋਹਣਾ ਸਮਾਨ ਬੱਚਿਆਂ ਵਾਸਤੇ, ਬੱਚਿਆਂ ਦੀ ਅਟਰੈਕਸ਼ਨ, ਇਹਨੂੰ ਦੇਖ ਕੇ ਬੱਚੇ ਚੀਕ ਚਿਹਾੜਾ ਪਾਉਂਦੇ ਹੁੰਦੇ ਆ। ਕਈ ਤਾਂ ਇਹੋ ਜਿਹੇ ਹੁੰਦੇ ਹੈਗੇ, ਮੈਂ ਵਿਚਾਰਾ ਜਿਵੇਂ ਮੈਂ ਕਹਿ ਲਓ ਮੈਂ ਚੀਕਾਂ ਮਾਰੀ ਜਾਂਦਾ ਅਤੇ ਮੇਰੀ ਮੰਮੀ ਵਰਗੀ ਅੱਖਾਂ ਦੇ ਉੱਤੇ ਉਂਗਲਾਂ ਰੱਖ ਕੇ ਕਹਿੰਦੇ, ਨਹੀਂ ਨਹੀਂ ਨਹੀਂ, ਇੱਧਰ ਨਹੀਂ ਦੇਖਣਾ, ਇਹ ਤਾਂ ਜੇ ਨਿਗਾਹ ਪੈ ਗਈ ਤਾਂ ਇਹਨੇ ਰਿਆੜ ਕਰ ਲੈਣੀ ਆ, ਤਾਂ ਫਿਰ ਬਾਅਦ 'ਚ ਉਹਦੇ ਕਹਿਣ ਨੂੰ ਸਟੱਬ ਆਉਣ ਵਾਲਾ ਈਡੀਅਮ ਲੱਗ ਜਾਣਾ ਫਿਰ ਉਹਦੇ 'ਤੇ ਵੀ ਨਾ ਧੌਣ ਨਹੀਂ ਹੁਣ ਹਿਲਦੀ, ਹੁਣ ਤਾਂ ਇੱਥੇ ਹੀ ਲਿਟ ਜਾਣਾ ਵੀ ਲੈਣੀ ਹੀ ਲੈਣੀ ਹੈ ਚੀਜ਼। ਮੈਂ ਤਾਂ ਆਪ ਛੋਟੀ ਹੁੰਦੀ ਮੈਨੂੰ ਬਹੁਤ ਚਾਅ ਚੜ੍ਹਦਾ ਹੁੰਦਾ ਸੀ। ਹੁਣ ਜਿਵੇਂ ਜਿਵੇਂ ਵੱਡੇ ਹੋ ਗਏ ਆ, ਹੁਣ ਥੋੜ੍ਹਾ ਜਿਹਾ ਪੈਸਾ ਜਦੋਂ ਮੰਨ ਲਓ ਕਮਾਉਣ ਲੱਗ ਗਏ ਆ, ਤਾਂ ਹੁਣ ਇੱਦਾਂ ਲੱਗਦਾ ਵੀ ਨਹੀਂ ਇੱਦਾਂ ਨਹੀਂ।
ਤਾਂਹੀਓ ਤਾਂ ਕਹਿੰਦੇ ਹੁੰਦੇ ਮੇਲਾ ਮੇਲੀਆਂ ਦਾ ਤੇ ਪੈਸੇ ਧੇਲੀਆਂ ਦਾ, ਯਾਰਾਂ ਬੇਲੀਆਂ ਦਾ।
ਯੈਸ, ਇਹ ਤਾਂ ਹੈ।
ਹੁਣ ਆਪਾਂ ਲਾਈਏ ਮੋਟਰਸਾਈਕਲ ਸਾਈਡ 'ਤੇ ਅਤੇ ਕਰੀਏ ਦਰਸ਼ਨ ਮੇਲੇ, ਮੱਥਾ ਟੇਕ ਕੇ ਆ ਕੇ ਫੇਰ ਆਪਾਂ ਕਰਦੇ ਹਾਂ ਸ਼ੁਰੂ।
ਇਹ ਜੋ ਜਗ੍ਹਾ ਤੁਸੀਂ ਦੇਖ ਰਹੇ ਹੋ ਕਿੰਨੀ ਖੁੱਲ੍ਹੀ ਅੱਜ ਦੇ ਸਮੇਂ ਦੇ ਵਿੱਚ ਲੱਗ ਰਹੀ ਹੈ, ਪਰ 2 ਦਿਨਾਂ ਤੱਕ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਈਵਨ ਜਿਸ ਦਿਨ ਆਪਣਾ ਵਿਸਾਖੀ ਦਾ ਦਿਨ 13, 14, 15 ਹੋਊਗੀ, ਇਸੇ ਜਗ੍ਹਾ 'ਤੇ ਲੋਕਾਂ ਨੂੰ ਸਰਾਵਾਂ ਫੁੱਲ ਹੋਣ ਦੀ ਵਜ੍ਹਾ ਕਰਕੇ ਇਸੇ ਜਗ੍ਹਾ 'ਤੇ ਜ਼ਮੀਨ ਦੇ ਉੱਪਰ ਆਪਣੇ ਬਿਸਤਰੇ ਵਿਛਾ ਕੇ ਪੈਂਦੇ ਹੋਏ ਆਪਾਂ ਨਜ਼ਰ ਆਵਾਂਗੇ। ਬਹੁਤ ਹੀ ਬੱਚਤ ਨਾਲ ਅੱਗੇ ਵਧਦੇ ਹੁੰਦੇ ਹਾਂ। ਪਿਛਲੇ ਸਾਲ ਵੀ ਇੱਦਾਂ ਡਰ ਲੱਗਦਾ ਹੁੰਦਾ ਸੀ ਵੀ ਉਹ ਲੰਘ ਰਹੇ ਸੀ ਮੱਥਾ ਟੇਕਣ ਵਾਸਤੇ ਵੀ ਕਿਸੇ ਦੇ ਉੱਪਰ ਪੈਰ ਨਾ ਰੱਖਿਆ ਜਾਵੇ। ਆਹ ਦੇਖੋ ਜੀ, ਕਾਫੀ ਕਹਿ ਲਓ ਮਠਿਆਈਆਂ ਦੀਆਂ ਦੁਕਾਨਾਂ। ਉਹ ਪਈ ਪਾਥੀ, ਮੇਰੀ ਫੇਵਰਟ, ਆਲ ਟਾਈਮ ਫੇਵਰਟ। ਮੈਂ ਆਪਣੇ ਸਟਾਫ ਨਾਲ ਵਾਅਦਾ ਕੀਤਾ ਵੀ ਇਸ ਵਾਰ ਮੈਂ 2 ਪਾਥੀਆਂ ਲੈ ਕੇ ਜਾਊਂਗੀ ਉਹਨਾਂ ਵਾਸਤੇ ਖਾਣ ਵਾਸਤੇ, ਮਿੱਠੀਆਂ ਪਾਥੀਆਂ, ਇਹਨੂੰ ਪਾਥੀਆਂ ਹੀ ਕਹਿੰਦੇ ਆ ਬੇਸਿਕਲੀ। ਆਹ ਦੇਖੋ ਜੀ, ਇਹਨਾਂ ਨੇ ਹਜੇ ਸ਼ੁਰੂਆਤ ਕੀਤੀ ਹੋਈ ਹੈ, ਸੈਟਿੰਗ ਕਰ ਰਹੇ ਨੇ, ਦੁਕਾਨਾਂ ਸਜ ਗਈਆਂ ਹੈਗੀਆਂ, ਕਿਤਾਬਾਂ ਦਾ ਭੰਡਾਰ, ਮੇਰੀਆਂ ਫੇਵਰਟ ਕਿਤਾਬਾਂ। ਸਭ ਤੋਂ ਜ਼ਿਆਦਾ ਮੈਨੂੰ ਇੰਪੋਰਟੈਂਟ ਜਿਹੜੀ ਦੁਕਾਨਾਂ ਲੱਗਦੀਆਂ ਹੁੰਦੀਆਂ ਹੈਗੀਆਂ, ਉਹ ਲੱਗਦੀਆਂ ਹੁੰਦੀਆਂ ਕਿਤਾਬਾਂ ਵਾਲੀਆਂ। ਮੇਰੀ ਭੈਣ ਨੂੰ ਵਧੀਆ ਲੱਗਦੀਆਂ ਹੁੰਦੀਆਂ ਕੋਸਮੈਟਿਕ, ਸੂਈਆਂ, ਠੀਕ ਹੈ, ਗਜ਼ਰੇ, ਲਾਈਕ this.
ਵੀਰ ਭਰਾ ਵੱਖ-ਵੱਖ ਜਗ੍ਹਾ ਤੋਂ ਆ ਕੇ ਦੁਕਾਨਾਂ ਸਜਾਉਂਦੇ ਨੇ। ਦਰਸ਼ਨੀ ਡਿਉਢੀ ਬਹੁਤ ਹੀ ਸੋਹਣੀ ਲੱਗਦੀ ਹੈ। ਇਹਨੂੰ ਇੱਕ ਪਾਸੋਂ ਰਾਹ ਤਾਂ ਓਪਨ ਹੋ ਗਿਆ, ਦੂਜੇ ਪਾਸੋਂ ਵੀ ਖੋਲ੍ਹ ਦੇਣਾ, ਬਸ ਥੋੜ੍ਹਾ ਜਿਹਾ ਹੀ ਰਹਿੰਦਾ, ਥੋੜ੍ਹਾ ਜਿਹਾ ਕੰਮ ਇਹਦਾ ਕਾਰ ਰਹਿ ਕੇ ਰੋਕ ਕੇ ਉਸ ਤੋਂ ਬਾਅਦ ਦੋਨੇ ਪਾਸੇ ਮੇਲੇ ਤੱਕ ਬਿਲਕੁਲ ਖੋਲ੍ਹ ਦੇਣੇ ਨੇ। ਅਤੇ ਆਹ ਸਰਾਵਾਂ ਨੇ, ਸਰਾਵਾਂ ਦੇ ਵਿੱਚ ਜਿਹੜੀ ਜਗ੍ਹਾ ਗੀ ਕਮਰੇ ਘਟਦੇ ਜਾ ਰਹੇ ਨੇ, ਕਿਉਂਕਿ ਸੰਗਤ ਦੂਰੋਂ ਦੂਰੋਂ ਆ ਕੇ ਪਹਿਲਾਂ ਹੀ 2-4 ਦਿਨਾਂ ਤੋਂ ਰਹਿ ਰਹੀ ਹੈ। ਕੁਛ ਲੋਕ ਹੁਣ ਮੱਥਾ ਟੇਕ ਕੇ ਵਾਪਸ ਹੋ ਰਹੇ ਨੇ ਵਿਸਾਖੀ ਤੋਂ ਪਹਿਲਾਂ।
ਕੁਛ ਕੁ ਇੱਦਾਂ ਦੀਆਂ ਸਾਊਂਡਸ ਅੱਜ ਤਾਂ ਬਹੁਤ ਥੋੜ੍ਹੀਆਂ ਸੁਣ ਰਹੀਆਂ। ਆਹ ਦੇਖੋ ਧਿਆਨ ਨਾਲ ਤੁਸੀਂ, ਹੈ ਨਾ, ਬੋਲ ਰਹੇ ਆ ਇੰਨੇ ਦਾ ਆ, ਇੰਨੇ ਦਾ ਆਹ ਦੀ ਲਾਟਰੀ ਪਾ ਲਓ, ਇੰਨੇ ਦੀ ਪਾ ਲਓ, ਇੰਨੇ ਦੀ, ਹੈ ਨਾ। ਇਹ ਹੁਣ ਤਾਂ ਆਪਾਂ ਨੂੰ ਬਹੁਤ ਘੱਟ ਆਵਾਜ਼ ਸੁਣ ਰਹੀ ਹੈ ਵੀ ਇੱਕਾ ਦੁੱਕਾ, ਬਟ ਜਦੋਂ ਮੇਲਾ ਪੂਰਾ ਸਿਖਰ 'ਤੇ ਹੋਇਆ, ਠੀਕ ਹੈ, ਲਾਈਕ 13 ਅਤੇ 14 ਨੂੰ, ਤਾਂ ਕੰਨਾ ਪਾਈ ਨਹੀਂ ਸੁਣਨੀ ਆਪਾਂ ਨੂੰ, ਇੰਨਾ ਕੁ ਜ਼ਿਆਦਾ ਰੌਲਾ, ਇੰਨੇ ਦੁੱਗਣਾ ਤਿੱਗਣਾ ਇਹਨਾਂ ਦਾ ਅਤੇ ਉਨੇ ਦੁੱਗਣਾ ਤਿੱਗਣਾ ਜਵਾਕਾਂ ਦੀਆਂ ਪੀਪਣੀਆਂ ਦਾ, ਕੰਨਾਂ ਦੇ ਨੇੜੇ ਆ ਆ ਠੋਕਦੇ ਹੁੰਦੇ ਆ। ਤਾਂ ਜੀ ਚਲੋ ਹੁਣ।
ਦੁਕਾਨਦਾਰੀਆਂ ਵੀ ਬਹੁਤ ਵੱਡੀ ਮਿਹਨਤ ਦਾ ਕੰਮ ਨੇ। ਇਹ ਵੀਰ ਭਾਈ 2-2 3-3 ਦਿਨਾਂ ਤੋਂ ਆਏ ਹੋਏ ਨੇ, ਜਗ੍ਹਾ ਮੱਲੀ ਹੋਈ ਹੈ, ਹੌਲੀ ਹੌਲੀ ਕਰਕੇ ਇਹਨਾਂ ਨੇ ਆਪਦੀਆਂ ਦੁਕਾਨਾਂ ਦਾ ਜਿਹੜਾ ਸੈਟਅਪ ਹੈ ਤਿਆਰ ਕੀਤਾ ਹੈ। ਮੇਲੇ ਦੇ ਵਿੱਚ ਇਹੀ ਇਹਨਾਂ ਨੇ ਠੇਕਾ ਵੀ ਭਰਨਾ ਅਤੇ ਚਾਰ ਪੈਸੇ ਇੱਥੋਂ ਕਮਾ ਕੇ ਵੀ ਲੈ ਕੇ ਜਾਣੇ ਨੇ। ਬੜਾ ਹੀ ਮਿਹਨਤ ਦਾ ਕੰਮ ਹੁੰਦਾ ਹੈ। ਵਪਾਰ ਤਾਂ ਵਪਾਰ ਹੈ। ਮੇਲੇ ਦੇ ਵਿੱਚ ਜੋ ਇਨਕਮ ਇਹਨਾਂ ਨੇ ਕਮਾਉਣੀ ਹੈ, ਕਈ ਵਾਰੀ ਤਾਂ ਪੂਰੇ ਸਾਲ ਭਰ ਦੀ ਰੋਜੀ ਰੋਟੀ 2 ਦਿਨਾਂ ਦੇ ਵਿੱਚ ਕਮਾ ਕੇ ਲੈ ਜਾਂਦੇ ਨੇ ਅਤੇ ਕਈ ਵਾਰੀ ਠੇਕਾ ਵੀ ਪੂਰਾ ਨਹੀਂ ਹੁੰਦਾ। ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਵਪਾਰ ਹੈ ਜੋ ਮਿਹਨਤ ਦਾ ਵਪਾਰ ਹੈ, ਮਿਹਨਤ ਦਾ ਹੀ ਮੁੱਲ ਆ। ਅਤੇ ਇਹ ਗੇਟ ਦੇ ਵਿੱਚ ਦੀ ਹੁੰਦੇ ਹੋਏ ਹੁਣ ਹੈਗੇ ਆ ਸਾਡੇ ਵਾਪਸੀ ਵੱਲ ਕਦਮ। ਵਾਪਸ ਹੁੰਦੇ ਹੋਏ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ ਪੂਰੀਆਂ, ਬੱਚਿਆਂ ਨੂੰ ਜੂਸ ਵਗੈਰਾ ਪਿਆ ਤਾ ਖੜ੍ਹਾ ਕੇ ਅਤੇ ਹੁਣ ਵਾਪਸੀ ਵੱਲ ਹੀ ਹੈ ਕਦਮ। ਵਾਪਸ ਆ ਜਾ ਕੇ ਕਰਦੇ ਹਾਂ ਰੈਸਟ, ਤੜਕੇ ਫੇਰ ਸਵੇਰੇ ਜਲਦੀ ਉੱਠ ਕੇ ਉਹੀ ਰੂਟੀਨ ਵਾਲਾ ਗਾ ਜੋ ਆਪਣੇ ਕੰਮ ਹੁੰਦੇ ਨੇਗੇ। ਗਰਮੀ ਹੈ, ਦਿਨੋਂ ਦਿਨ ਵੱਧ ਰਹੀ ਹੈ, ਲੱਗਦਾ ਇਹ ਮੇਲੇ ਦੇ ਤੱਕ ਗਰਮੀ ਨੇ ਬਹੁਤ ਜ਼ਿਆਦਾ ਵੱਧ ਜਾਣਾ ਅਤੇ ਹੋ ਸਕਦਾ ਮੌਸਮ ਵੀ ਖਰਾਬ ਹੋਵੇ, ਪਰ ਪਰਮਾਤਮਾ ਮੂਹਰੇ ਇਹੀ ਅਰਜ਼ ਕਰਦੇ ਹਾਂ ਵੀ ਮੌਸਮ ਸਾਫ਼ ਰਹੇ, ਕਿਉਂਕਿ ਜੋ ਵੀਰ ਭਾਈਆਂ ਨੇ ਆ ਕੇ ਦੁਕਾਨਾਂ ਲਾਈਆਂ ਨੇ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ ਅਤੇ ਉਹ ਆਪਦਾ ਵਧੀਆ ਚਾਰ ਪੈਸੇ ਰੁਜ਼ਗਾਰ ਦੇ ਆ ਜਿਹੜੇ ਲੈ ਕੇ ਜਾਣ। ਅਤੇ ਖੰਡਾ ਚੌਂਕ ਦੀ ਸਫਾਈ ਵਗੈਰਾ ਹੋ ਚੁੱਕੀ ਹੈ, ਰੰਗ ਹੋ ਗਿਆ, ਬਸ 1 ਜਾਂ 2 ਦਿਨਾਂ ਤੱਕ ਇਹਦੇ ਉੱਪਰ ਦੀਪਮਾਲਾ ਜਿਹੜੀ ਉਹ ਲਾ ਦਿੱਤੀ ਜਾਊਗੀ। ਫਿਰ ਇਹਦਾ ਬਹੁਤ ਹੀ ਮਨਮੋਹਕ ਦ੍ਰਿਸ਼ ਹੁੰਦਾ, ਬਹੁਤ ਵਧੀਆ ਦੇਖਣ ਵਾਲਾ ਹੁੰਦਾ ਇਹ ਖੰਡਾ ਚੌਂਕ, ਬਹੁਤ ਸੋਹਣਾ ਲੱਗਦਾ ਹੁੰਦਾ।
ਅਤੇ ਅਸੀਂ ਵੀ ਇਹਨਾਂ ਦੀ ਫਿਰ ਬਣਾ ਕੇ ਪਾਵਾਂਗੇ ਵੀਡੀਓ, ਜਦੋਂ ਕੋਈ ਇਹਦੇ ਉੱਪਰ ਦੀਪਮਾਲਾ ਲੱਗ ਜਾਣੀ ਹੈ ਇੱਕ ਜਾਂ ਦੋ ਦਿਨਾਂ ਦੇ ਵਿੱਚ। ਠੀਕ ਹੈ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਮੇਲਾ ਦੇਖਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।